ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar Khana ਦੇ ਵਿੱਚ ਤੁਹਾਡਾ ਤੇ ਮੈਂ ਸੁਖਜੀਤ ਕੌਰ। ਅੱਜ ਨਿਊ ਵੀਡੀਓ ਲੈ ਕੇ ਆਏ ਹਾਂ ਆਪਾਂ। ਜਿਹੜੇ ਅੱਜ ਦੇ ਆਪਾਂ ਪ੍ਰਿੰਟ ਲੈ ਕੇ ਆਏ ਆ, ਆਪਾਂ ਲੈ ਕੇ ਆਏ ਆ ਅੱਜ ਆਰੀ ਵਰਕ। ਆਰੀ ਵਰਕ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆਂਗੇ। ਇੱਕ ਤਾਂ ਆਪਾਂ ਲੈ ਕੇ ਆਏ ਆ ਪਿਓਰ ਕਾਟਨ ਦੇ ਉੱਤੇ ਆਰੀ ਵਰਕ, ਇੱਕ ਆਪਾਂ ਲੈ ਕੇ ਆਏ ਆ ਪਿਓਰ ਜਾਰਜੱਟ ਜਿਹੜੀ ਬ੍ਰਾਂਡਡ ਆ ਵਧੀਆ, ਉਸ ਦੇ ਉੱਤੇ ਆਰੀ ਵਰਕ ਸੂਟ ਲੈ ਕੇ ਆਏ ਆ। ਤੇ ਜਿਹੜੇ ਆਪਣੇ ਚੈਨਲ ਦੇ ਨਾਲ ਨਵੇਂ ਭੈਣ ਭਰਾ ਜੁੜਦੇ ਆ, ਉਹਨਾਂ ਨੂੰ ਆਪਾਂ ਆਪਣੀ ਲੋਕੇਸ਼ਨ ਜ਼ਰੂਰ ਦੱਸਦੇ ਹੁੰਦੇ ਆ। ਜਿਹੜੀ ਆਪਣੀ ਸ਼ਾਪ ਹੈ District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਰਹਿ ਜਾਂਦਾ, ਜਿੱਥੇ ਇੱਕ ਆਪਣੀ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ, dera baba punjab das ਦੇ ਨੀਅਰ ਹੈ। ਤੇ ਨਾਲ ਦੀ ਨਾਲ ਆਪਾਂ ਉਮੀਦ ਕਰਦੇ ਹਾਂ ਵੀ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਤੇ ਇਹ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਸਾਰੇ ਜਣੇ ਰਲ ਕੇ ਦੇਖਦੇ ਹਾਂ। ਸੋਹਣੇ ਸੋਹਣੇ ਰੰਗ ਡਿਜ਼ਾਈਨ ਨੇ ਤੇ ਬਹੁਤ ਹੀ ਪਿਆਰਾ ਜਿਹਾ ਸਟੱਫ ਹੈਗਾ ਇਹਨਾਂ ਦਾ। ਤੇ ਤੁਸੀਂ ਵੀਡੀਓ ਨੂੰ ਜਿਹੜੇ ਚੈਨਲ ਦੇ ਉੱਤੇ ਨਵੇਂ ਆਉਣ ਵਾਲੇ ਭੈਣ ਭਰਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਆਜੋ ਵੀਡੀਓ ਕਰੀਏ ਸ਼ੁਰੂ ਤੇ ਸਾਰੇ ਜਣੇ ਰਲ ਕੇ ਆਪਾਂ ਵੀਡੀਓ ਦੇਖੀਏ। ਸੋਹਣੇ ਸੋਹਣੇ ਰੰਗ ਡਿਜ਼ਾਈਨ ਤੇ ਨਾਲ ਦੀ ਨਾਲ ਤੁਸੀਂ ਜਿਹੜੇ ਸੂਟ ਸੂਟ ਤੁਹਾਨੂੰ ਪਸੰਦ ਆਉਣਗੇ, ਉਹਨਾਂ ਦਾ ਤੁਸੀਂ ਸਕਰੀਨਸ਼ਾਟ ਲੈ ਲੈਣਾ। ਇਸੇ ਨੰਬਰ ਤੇ ਆਪਣਾ WhatsApp ਚੱਲਦਾ ਤੇ ਤੁਸੀਂ ਇਸੇ ਨੰਬਰ ਤੇ ਆਪਾਂ ਨੂੰ ਜਿਹੜਾ ਵੀ ਸੂਟ ਬਾਏ ਕਰਨਾ, ਇਸੇ ਨੰਬਰ ਤੇ ਤੁਸੀਂ ਪਿਕ ਭੇਜਣੀ ਹੈ। ਤੇ ਜਿਹੜਾ ਅੱਜ ਦਾ ਆਪਾਂ ਸਟੱਫ ਲੈ ਕੇ ਆਏ ਆ, ਇਹ ਸਾਰਾ ਆਪਾਂ ਲੈ ਕੇ ਆਏ ਆਂਗੇ ਆਰੀ ਵਰਕ ਤੇ। ਆਰੀ ਵਰਕ ਦਾ ਸਾਰਾ ਸਟੱਫ ਹੈ ਇਹ, ਬਹੁਤ ਹੀ ਸੋਹਣੇ ਇਹਨਾਂ ਦੇ ਪ੍ਰਿੰਟ ਨੇਗੇ। ਇਹ ਸਾਰਾ ਬਹੁਤ ਹੀ ਸੋਹਣਾ ਕੱਪੜਾ ਹੈ ਸੌਫਟ ਵਾਲਾ, ਇਹਦੇ ਲੋਨ ਨਹੀਂ ਲੱਗਦੀ ਹੈਗੀ। ਤੇ ਇਦਾਂ ਤੁਸੀਂ ਦੇਖੋਗੇ ਨਾ ਤੇ ਇਹਦੇ ਵਿੱਚ ਬਹੁਤ ਸੋਹਣਾ ਵਰਕ ਕੀਤਾ ਹੋਇਆ, ਸਾਰਾ ਵਰਕ ਦੇ ਨਾਲ ਤਿਆਰ ਹੈ ਇਹ। ਤੇ ਇਹਨਾਂ ਦੇ ਨਾਲ ਮੈਚਿੰਗ ਆਉਣਗੀਆਂ, ਜੋ ਜੋ ਕਲਰ ਆਪਣੇ ਕੋਲੇ ਹੈਗੇ ਨੇ ਉਹ ਸਾਰੇ ਆਪਾਂ ਸ਼ੋਅ ਕਰਾਂਗੇ। ਇਹਦੇ ਨਾਲ ਸਲਵਾਰ ਇਦਾਂ ਦੀ ਹੋਊਗੀ, ਢਾਈ ਢਾਈ ਮੀਟਰ ਦੀ ਤੁਹਾਨੂੰ ਕਟਿੰਗ ਮਿਲੂਗੀ। ਤੇ ਨੇਵੀ ਬਲੂ ਸੂਟ ਹੈ, ਕਲਰ ਕੰਟਰਾਸਟ ਜਿਹੜਾ ਬਹੁਤ ਪਿਆਰਾ ਹੈਗਾ। ਤੇ ਇਹ ਵਾਲੇ ਇਹ ਵਾਲਾ ਸਟੱਫ ਜਿਹੜਾ ਆਰੀ ਵਰਕ ਦੇ ਵਿੱਚ ਹੈ ਤੇ ਕੰਟਰਾਸਟ ਕੰਬੀਨੇਸ਼ਨ ਇਹਦਾ ਬਹੁਤ ਸੋਹਣਾ ਹੈਗਾ। ਇਹ ਨੀਲੇ ਕਲਰ ਦਾ ਸੂਟ ਹੈਗਾ। ਇਹਦੇ ਵਿੱਚ ਇੱਕ ਡਿਜ਼ਾਈਨ ਦੇ ਵਿੱਚ ਆਪਾਂ ਤੁਹਾਨੂੰ ਜਿਹੜੇ ਜਿਹੜੇ ਰੰਗ ਨੇ ਆਪਾਂ ਉਹ ਸਾਰੇ ਸ਼ੋਅ ਕਰਾਂਗੇ। ਤੇ ਆਹ ਵਾਲਾ ਆ ਗਿਆ ਰੈੱਡ ਕਲਰ ਦੇ ਨਾਲ। ਇਹ ਆਪਣਾ ਰਿਪੀਟ ਤੇ ਮਾਲ ਆਉਂਦਾ ਤੇ ਵਿਕ ਜਾਂਦਾ, ਕਿਉਂਕਿ ਘਰਾਂ ਦੇ ਰੁਝੇਵੇਂ ਇਹੋ ਜਿਹੇ ਹੁੰਦੇ ਆ ਤੇ ਆਪਾਂ ਵੀਡੀਓ ਬਹੁਤੀ ਨਹੀਂ ਇਹਨਾਂ ਦੀ ਬਣਾ ਪਾਏ, ਤੇ ਮਾਲ ਆਪਣੇ ਕੋਲੇ ਆਉਂਦਾ ਤੇ ਜਦੀ ਸੇਲ ਹੋ ਜਾਂਦਾ। ਇਹਦਾ ਨਾ ਤਾਂ ਬਹੁਤਾ ਡਾਰਕ ਰੈੱਡ ਰੰਗ ਹੈ, ਨਾ ਹੀ ਬਹੁਤਾ ਸੰਗਤਰੀ ਹੈ, ਤੇ ਇਹਦਾ ਕਲਰ ਜਿਹੜਾ ਹੈਗਾ ਮਿਕਸ ਜਿਹਾ ਕਲਰ ਹੈ, ਬਹੁਤ ਹੀ ਪਿਆਰਾ। ਤੇ ਸਲਵਾਰ ਇਹਦੇ ਨਾਲ ਤੁਹਾਨੂੰ ਦੱਸਿਆ ਵੀ ਸਾਰਿਆਂ ਦੇ ਨਾਲ ਸਲਵਾਰ ਤੁਹਾਨੂੰ ਢਾਈ ਮੀਟਰ ਦੀ ਜਿਹੜੀ ਕਟਿੰਗ ਉਹ ਤਿਆਰ ਮਿਲੂਗੀ, ਪੰਜ ਮੀਟਰ ਦਾ ਪੂਰਾ ਕੱਟ ਮਿਲੂਗਾ ਤੇ ਸਾਰਾ ਆਰੀ ਵਰਕ ਦਾ ਕੰਮ ਕੀਤਾ ਹੋਊਗਾ। ਤੇ ਸਾਰੇ ਡਿਜ਼ਾਈਨ ਹੀ ਵੱਖਰੇ ਵੱਖਰੇ ਆ, ਬਹੁਤ ਸੋਹਣੇ ਹੈਗੇ। ਤੇ ਖੋਲ ਕੇ ਸ਼ੂਟ ਆਪਾਂ ਤੁਹਾਨੂੰ ਦਿਖਾਵਾਂਗੇ ਸਾਰੇ, ਕਿਉਂਕਿ ਤੁਹਾਨੂੰ ਸਕਰੀਨਸ਼ਾਟ ਜਿਹੜਾ ਲੈਣਾ ਸੌਖਾ ਹੋ ਜਾਵੇ। ਇਹਨਾਂ ਦਾ ਸਾਰਿਆਂ ਦਾ ਰੇਟ ਰਹੂਗਾ ਬਾਰਾਂ ਸੌ ਰੁਪਿਆ। ਇਹ ਸਾਰੇ ਸੂਟ ਹੈਗੇ ਨੇਗੇ ਬਾਰਾਂ ਸੌ ਵਾਲੇ। ਤੇ ਇਹ ਕੰਟਰਾਸਟ ਕੰਬੀਨੇਸ਼ਨ ਵੀ ਇਹਦਾ ਬਹੁਤ ਸੋਹਣਾ, ਨਾ ਹੀ ਪੈਰ ਟੋਨ ਦੇ ਵਿੱਚ ਹੈ, ਪਤਾ ਨਹੀਂ ਕਿੱਦਾਂ ਦਾ ਕਲਰ ਹੈ, ਬਹੁਤ ਹੀ ਸੋਹਣਾ, ਨਾ ਹੀ ਮਹਿੰਦੀ ਕਲਰ ਦੇ ਵਿੱਚ ਹੈ।
ਤੇ ਫਲਾਵਰ ਵੀ ਬਹੁਤ ਸੋਹਣਾ ਹੈ ਤੇ ਕੁਆਲਿਟੀ ਇਹਨਾਂ ਦੀ ਬਹੁਤ ਟੌਪ ਦੀ ਹੈ। ਤੇ ਬਾਰਾਂ ਸੌ ਦੇ ਵਿੱਚ ਤੁਹਾਨੂੰ ਸੂਟ ਜਿਹੜਾ ਹੈਗਾ ਮਠਾੜੂ ਸ਼ਾਪ ਦੇ ਉੱਤੋਂ ਮਿਲੂਗਾ। ਸਕਰੀਨਸ਼ਾਟ ਤੁਸੀਂ ਲੈ ਲੈਣਾ। ਅੱਜ ਦੀ ਵੀਡੀਓ ਸਾਰੀ ਆਪਣੀ ਆਨਲਾਈਨ ਵਾਲੀ ਹੈ। ਇਹ ਸੀਗਾ ਪੈਰਟ ਕਲਰ ਦੇ ਵਿੱਚ ਤੇ ਅਗਲਾ ਆਪਣਾ ਆ ਗਿਆ ਗੁਲਾਬੀ, ਲਾਈਟ ਗੁਲਾਬੀ ਜਿਹਾ, ਬਹੁਤਾ ਡਾਰਕ ਵੀ ਨਹੀਂ ਹੈਗਾ ਇਹ। ਆ ਲਓ ਜੀ, ਇਹ ਇਹਦਾ ਹੈਗਾ ਗੁਲਾਬੀ ਕਲਰ ਦੇ ਵਿੱਚ ਸ਼ੂਟ ਤੇ ਫਲਾਵਰ ਪ੍ਰਿੰਟ ਵੀ ਇਹਨਾਂ ਦਾ ਬਹੁਤ ਟੌਪ ਦਾ ਤੇ ਪਲੇਨ ਸਲਵਾਰਾਂ ਦੇ ਨਾਲ ਇਹਨਾਂ ਦਾ ਕੰਟਰਾਸਟ ਕੰਬੀਨੇਸ਼ਨ ਹੈ। ਆ ਲਓ ਜੀ, ਇਹ ਇਹਦੀ ਮੈਚਿੰਗ ਸੀਗੀ ਤੇ ਅੱਜ ਦੇ ਸ਼ੂਟ ਨੇ ਜਿਹੜੇ ਸਾਰੇ ਬਾਰਾਂ ਸੌ ਦੀ ਰੇਂਜ ਵਾਲੇ ਸ਼ੂਟ ਨੇ ਇਹ। ਕੁਆਲਿਟੀ ਇਹਨਾਂ ਦੀ ਬਹੁਤ ਵਧੀਆ, ਤੁਹਾਨੂੰ ਇੱਕ ਇੱਕ ਦੇ ਵਿੱਚ ਦੋ ਦੋ ਸੂਟ ਵੀ ਜਿਹੜੇ ਮਿਲਣਗੇ। ਇਹ ਗੁਲਾਬੀ ਦੇ ਵਿੱਚ ਵੀ ਦੋ ਸੂਟ ਸੀਗੇ ਜਿਹੜੇ ਪੈਰਟ ਦੇ ਵਿੱਚ ਨੇਗੇ, ਇਹ ਵੀ ਤੁਹਾਨੂੰ ਜਿਹੜੇ ਆਹ ਵਾਲੇ ਕਲਰ ਕੰਟਰਾਸਟ ਦੇ ਵਿੱਚ ਨੇ, ਇਹਦੇ ਵਿੱਚ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਤੇ ਅਗਲੇ ਵੀ ਆਪਣੇ ਕੋਲੇ ਦੋ ਸੂਟ ਨੇ, ਜਿਹੜਾ ਨੀਲਾ ਕਲਰ ਆ ਗਿਆ, ਇਹਦੇ ਵੀ ਤੁਹਾਨੂੰ ਦੋ ਸੂਟ ਮਿਲਣਗੇ। ਇਹ ਸਾਰਾ ਸਟਾਫ ਬਹੁਤ ਹੀ ਵਧੀਆ ਕੁਆਲਿਟੀ ਦਾ, ਇਹਦੀ ਕੁਆਲਿਟੀ ਬਹੁਤ ਫਾਈਨ ਹੈ ਤੇ ਬਾਰਾਂ ਸੌ ਰੁਪਏ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ। ਇਹ ਜਿਹੜੇ ਸੂਟ ਨੇ ਆਪਣੇ ਕੋਲੇ ਦੋ ਸੂਟ ਅਵੇਲੇਬਲ ਨੇ, ਨੇਵੀ ਕਲਰ ਦੇ ਵਿੱਚ ਦੋ ਸੂਟ ਅਵੇਲੇਬਲ ਨੇ। ਪ੍ਰਿੰਟ ਵੀ ਇਹਨਾਂ ਦਾ ਬਹੁਤ ਪਿਆਰਾ ਹੈ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਇਸੇ ਨੰਬਰ ਤੇ WhatsApp ਆਪਣਾ ਇਸੇ ਨੰਬਰ ਤੇ ਚੱਲਦਾ, ਇਸੇ ਨੰਬਰ ਤੇ ਤੁਸੀਂ ਸੂਟ ਬਾਏ ਕਰਨਾ ਹੈ। ਆ ਲਓ ਜੀ, ਅਗਲਾ ਲਾਈਟ ਜਿਹਾ ਕਲਰ ਆ ਗਿਆ। ਜਿਹੜਾ ਅਗਲਾ ਕਲਰ ਹੈ ਇਹ ਵੀ ਬਹੁਤ ਪਿਆਰਾ ਹੈ। ਇਹਦੇ ਵੀ ਤੁਹਾਨੂੰ ਦੋ ਸੂਟ ਮਿਲਣਗੇ, ਜਿਹੜੇ ਇਹਦੇ ਵਿੱਚ ਨੇ ਦੋ ਸੂਟ ਨੇ ਇਹ। ਇਹਦੇ ਲਾਈਟ ਲਾਈਟ ਜਿਹੇ ਕਲਰ ਨੇ, ਬਹੁਤ ਪਿਆਰੇ ਕਲਰ ਨੇ ਇਹਦੇ। ਤੇ ਆਹ ਵਾਲਾ ਇਹਦਾ ਸਲਵਾਰ ਦਾ ਕੰਟਰਾਸਟ ਕੰਬੀਨੇਸ਼ਨ ਆ ਗਿਆ ਤੇ ਇਸ ਦੇ ਵਿੱਚ ਵੀ ਤੁਹਾਨੂੰ ਦੋ ਸੂਟ ਮਿਲਣਗੇ। ਸੂਟ ਸਿਰਫ ਆਪਣੇ ਕੋਲੋਂ ਬਾਰਾਂ ਸੌ ਰੁਪਏ ਦਾ ਮਿਲੂਗਾ ਤੇ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ, ਕਿਉਂਕਿ ਕੰਪਰੋਮਾਈਜ਼ ਨਹੀਂ ਕਰਦੇ ਆਪਾਂ। ਆਪਣੇ ਕੋਲੇ ਕੁਆਲਿਟੀ ਜਿਹੜੀ ਹੁੰਦੀ ਹੈ ਬਹੁਤ ਟੌਪ ਦੀ ਹੁੰਦੀ ਹੈ ਤੇ ਕੱਪੜਾ ਸਾਰਾ ਬਹੁਤ ਹੀ ਫਾਈਨ ਕੁਆਲਿਟੀ ਦਾ ਹੁੰਦਾ। ਹਾਂ ਲਓ ਜੀ, ਇਹਦਾ ਅਗਲਾ ਡਿਜ਼ਾਈਨ ਆ ਗਿਆ। ਇਹਦਾ ਫਲਾਵਰ ਵੀ ਬਹੁਤ ਪਿਆਰਾ ਹੈ। ਬਹੁਤ ਸੋਹਣੇ ਪੱਤੀਆਂ ਨਾਲ ਸੂਟ ਜਿਹੜੇ ਹੈਗੇ ਨੇ ਤਿਆਰ ਕੀਤੇ ਨੇ। ਸ਼ਰਟ ਪੀਸ ਬਹੁਤ ਹੀ ਸੋਹਣੇ ਨੇਗੇ ਤੇ ਆਹ ਵਾਲੀ ਇਹਦੇ ਨਾਲ ਸਲਵਾਰ ਹੈ। ਇਹ ਤੁਹਾਨੂੰ ਸਿੰਗਲ ਸਿੰਗਲ ਸੂਟ ਮਿਲਣਗੇ। ਇਹਦੇ 'ਚ ਜਿਹੜੇ ਜਿਹੜੇ ਸਿੰਗਲ ਸੂਟ ਨੇ ਮੈਂ ਤੁਹਾਨੂੰ ਨਾਲ ਦੀ ਨਾਲ ਦੱਸ ਦਿਆ ਕਰੂੰਗੀ। ਇਹ ਵਾਲਾ ਸੂਟ ਜਿਵੇਂ ਹੈਗਾ ਸਿੰਗਲ ਹੈ, ਕਿਉਂਕਿ ਫਿਰ ਵਾਰੀ-ਵਾਰੀ ਉਸੇ ਸੂਟ ਦਾ ਹੀ ਆਰਡਰ ਸਾਨੂੰ ਆਈ ਜਾਂਦਾ। ਆਹ ਲਓ ਜੀ, ਇਹ ਆ ਗਿਆ ਇਹਦਾ ਅਗਲਾ ਕਲਰ।
ਇਹ ਵਾਲੇ ਸੂਟ ਢਾਈ ਢਾਈ ਮੀਟਰ ਦੀ ਕਟਿੰਗ 'ਚ ਮਿਲਣਗੇ। ਸ਼ਰਟ ਪੀਸ ਵੀ ਤੁਹਾਨੂੰ ਢਾਈ ਮੀਟਰ ਦਾ ਮਿਲੂਗਾ ਤੇ ਜਿਹੜਾ ਸਲਵਾਰ ਦਾ ਪੀਸ ਵੀ ਹੈ, ਉਹ ਵੀ ਤੁਹਾਨੂੰ ਢਾਈ ਮੀਟਰ ਦੇ ਵਿੱਚ ਮਿਲੂਗਾ। ਪੰਜ ਮੀਟਰ ਤੁਹਾਨੂੰ ਪ੍ਰੋਪਰ ਕੱਪੜਾ ਰੈਡੀ ਮਿਲੂਗਾ ਇਹਦਾ। ਆ ਲਓ ਜੀ, ਇਹ ਇਹਦਾ ਸੀਗਾ ਸਲਵਾਰ ਦਾ ਸਲਵਾਰ ਦਾ ਕੱਪੜਾ ਤੇ ਇਹਦੇ 'ਚ ਇੱਕ ਕਲਰ ਹੋਰ ਹੈ। ਜਿਹੜਾ ਅਗਲਾ ਕਲਰ ਆ ਗਿਆ, ਇਹ ਪੈਰਟ ਟੋਨ ਦੇ ਵਿੱਚ ਆ ਗਿਆ। ਇਹਦੇ ਵਿੱਚ ਤੁਹਾਨੂੰ ਦੋ ਸੂਟ ਮਿਲਣਗੇ। ਆ ਲਓ ਜੀ, ਇਹ ਕਲਰ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਤੁਸੀਂ ਇੱਕ ਸੂਟ, ਦੋ ਸੂਟ, ਜਿੰਨੇ ਮਰਜ਼ੀ ਸੂਟ ਤੁਸੀਂ ਬਾਏ ਕਰ ਸਕਦੇ ਹੋਗੇ। ਇਹ ਵਾਲਾ ਸੀਗਾ ਪੈਰਟ ਕਲਰ ਦੇ ਵਿੱਚ, ਲਾਈਟ ਪੈਰਟ ਜਿਹਾ ਇਹਦਾ ਹੈਗਾ ਸੂਟ ਦਾ ਕਲਰ ਤੇ ਬਹੁਤ ਹੀ ਸੋਹਣਾ ਇਹਦਾ ਫਲਾਰ ਹੈ। ਪੱਤੀਆਂ ਜਿਹੀਆਂ ਇਹਦੀਆਂ ਬਹੁਤ ਪਿਆਰੀਆਂ ਨੇ। ਇਹ ਸੀਗੀ ਇਹਦੀ ਲਾਈਟ ਪੈਰਟ ਦੀ ਸਲਵਾਰ, ਕੋਈ ਬਹੁਤੀ ਡਾਰਕ ਨਹੀਂ ਹੈਗੀ। ਆ ਲਓ ਜੀ, ਇਹ ਸੀਗਾ ਇਹਦਾ। ਇਹਦੇ ਤੁਹਾਨੂੰ ਦੋ ਸੂਟ ਜਿਹੜੇ ਮਿਲਣਗੇ ਇਸ ਕਲਰ ਦੇ ਵਿੱਚ। ਆ ਲਓ ਜੀ, ਇਹ ਆਪਣੇ ਕੋਲੇ ਆ ਗਿਆ ਅਗਲਾ ਡਿਜ਼ਾਈਨ। ਇਹਦੇ ਵਿੱਚ ਵੀ ਆਪਾਂ ਤੁਹਾਨੂੰ ਦੋ ਸੂਟ ਦੇਵਾਂਗੇ। ਇਹ ਆਫ ਵਾਈਟ ਦੇ ਫਲਾਰ ਨਾਲ ਬਹੁਤ ਸੋਹਣਾ ਕੰਟਰਾਸਟ ਕੰਬੀਨੇਸ਼ਨ ਹੈ ਇਹਦਾ ਤੇ ਆਹ ਵਾਲੀ ਇਹਦੀ ਸਲਵਾਰ ਆ ਗਈ ਨਾਲ। ਆ ਲਓ ਜੀ, ਇਹ ਇਹਦਾ ਸਲਵਾਰ ਦਾ ਕੱਪੜਾ ਸੀਗਾ। ਇਦਾਂ ਇਹਦੀ ਮੈਚਿੰਗ ਬਣ ਕੇ ਜਿਹੜੀ ਰੈਡੀ ਹੋਊਗੀ। ਤੇ ਆ ਇਹਦਾ ਆ ਗਿਆ ਮਹਿੰਦੀ ਰੰਗਾ ਕਲਰ। ਆ ਲਓ ਜੀ, ਇਹ ਵਾਲਾ ਕਲਰ ਮਹਿੰਦੀ ਕਲਰ ਦੇ ਵਿੱਚ, ਮਹਿੰਦੀ ਟੋਨ ਦੇ ਵਿੱਚ ਆਇਆ ਤੇ ਜਿਹੜਾ ਇਹਦੇ ਵਿੱਚ ਰੈਸਟ ਜਿਹਾ ਕਲਰ ਆ, ਬਹੁਤ ਹੀ ਸੋਹਣਾ, ਕਰੀਮ ਨਾਲ ਕੰਟਰਾਸਟ ਕੰਬੀਨੇਸ਼ਨ ਇਹਦਾ ਬਹੁਤ ਪਿਆਰਾ। ਇਹਦੇ ਨਾਲ ਪਲੇਨ ਮਹਿੰਦੀ ਸਲਵਾਰ ਆ ਗਈ ਤੇ ਅਗਲਾ ਆ ਗਿਆ ਇਹਦਾ ਫਰੋਜੀ ਕੰਚਾਈ ਦੇ ਵਿੱਚ। ਆ ਲਓ ਜੀ, ਅਗਲਾ ਕਲਰ ਇਹਦਾ ਫਰੋਜੀ ਦੇ ਵਿੱਚ ਹੈ। ਇਹ ਫਰੋਜੀ ਕਲਰ ਦੇ ਵਿੱਚ ਆ ਗਿਆ ਤੇ ਇਹ ਸਾਰੇ ਤਿੰਨੇ ਸੂਟ ਜਿਹੜੇ ਇਸੇ ਡਿਜ਼ਾਈਨ ਵਾਲੇ ਸੀ, ਤਿੰਨੇ ਸੂਟ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ। ਇਹ ਵਾਲੇ ਆਪਣੇ ਕੋਲੇ ਦੋ ਦੋ ਸੂਟ ਨੇਗੇ। ਜਿਹੜੇ ਸਿੰਗਲ ਸਿੰਗਲ ਸੀਗੇ, ਉਹ ਵੀ ਮੈਂ ਸੇਮ ਤੁਹਾਨੂੰ ਦੱਸਤਾ। ਅਗਲਾ ਡਿਜ਼ਾਈਨ ਮੇਰੇ ਕੋਲੇ ਜਿਹੜਾ ਹੈਗਾ, ਇਹਦੇ 'ਚ ਇੱਕ ਸੂਟ ਤੁਹਾਨੂੰ ਮਿਲੂਗਾ। ਆਹ ਵੀ ਡਿਜ਼ਾਈਨ ਬਹੁਤ ਟੌਪ ਦਾ ਹੈਗਾ। ਇਹ ਅੱਜ ਦਾ ਜਿਹੜਾ ਸਾਰਾ ਸਟੱਫ ਹੈ, ਇਹ ਆਰੀ ਵਰਕ ਦਾ। ਆ ਲਓ ਜੀ, ਇਹ ਲਾਈਟ ਪਿੰਕ ਜਿਹਾ ਪੀਚ ਜੇ ਘਰ ਵਿੱਚ ਹੈ, ਨਾ ਤਾਂ ਬਹੁਤਾ ਪੀਚ ਹੈ, ਨਾ ਹੀ ਪਿੰਕ ਹੈ।
ਆ ਲਓ ਜੀ, ਇਹ ਤੁਹਾਨੂੰ ਸਿੰਗਲ ਸੂਟ ਮਿਲੂਗਾ, ਸਿਰਫ ਸਿੰਗਲ ਸੂਟ ਹੈ ਇਹ। ਤੇ ਇਹਦੇ ਵਿੱਚ ਆ ਗਿਆ ਇੱਕ ਬਾਬਾ ਪੀਚ ਦੇ ਵਿੱਚ ਆ ਗਿਆ। ਜਿਹੜਾ ਇਹ ਵਾਲਾ ਸੂਟ ਹੈ, ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ। ਬਾਰਾਂ ਸੌ ਰੁਪਏ ਦੇ ਵਿੱਚ ਸੂਟ ਮਿਲੂਗਾ। ਬਹੁਤ ਹੀ ਫਾਈਨ ਕੁਆਲਿਟੀ ਹੈ, ਸਟੱਫ ਵੀ ਇਹਦਾ ਬਹੁਤ ਵਧੀਆ ਹੈਗਾ। ਕੱਪੜਾ ਤਾਂ ਤੁਸੀਂ ਦੇਖੋਗੇ ਨਾ, ਬਹੁਤ ਹੀ ਸੋਹਣਾ ਕੱਪੜਾ ਹੈਗਾ। ਫੀਲ ਕਰਕੇ ਦੇਖੋਗੇ, ਕੋਲੇ ਹੋਵੋ ਤਾਂ ਤੁਸੀਂ ਫੀਲ ਕਰਕੇ ਦੇਖੋ, ਕੁਆਲਿਟੀ ਬਹੁਤ ਹੀ ਸੋਹਣੀ ਹੈ। ਇੱਕ ਤਾਂ ਇਹਦੇ ਲਾਈਨਿੰਗ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇਹਦਾ ਬੇਸ ਜਿਹੜਾ ਹੈਗਾ ਪਿਓਰ ਕਾਟਨ ਦਾ ਹੈਗਾ ਤੇ ਪ੍ਰਿੰਸੈਸ ਦੀ ਇਹ ਕੁਆਲਿਟੀ ਹੈ। ਤੇ ਇਹਦੇ ਵਿੱਚ ਇੱਕ ਆਹ ਸਲਵਾਰ ਆ ਗਈ। ਇਹਦੇ ਵਿੱਚ ਦੋ ਜਿਹੜੇ ਕਲਰ ਨੇ ਆਪਣੇ ਕੋਲੇ, ਦੋ ਸੂਟ ਨੇ, ਇਹ ਅਵੇਲੇਬਲ ਨੇ। ਤੇ ਅਗਲਾ ਸਟੱਫ ਮੈਂ ਤੁਹਾਨੂੰ ਇੱਕ ਹੋਰ ਦਿਖਾਉਣੀ ਹੈ। ਇੱਕ ਆਪਣੇ ਕੋਲੇ ਆਹ ਵਾਲੀ ਚੀਜ਼ ਆਈ ਹੈ, ਇਹ ਮੇਰੇ ਕੋਲੇ ਹਰ ਵਾਰੀ ਰਿਪੀਟ ਤੇ ਵਿਕਦੀ ਹੈ ਤੇ ਇਹ ਵਾਲਾ ਬੁਟੀਕਾਂ ਨੂੰ ਜਾਂਦਾ ਮੇਰਾ ਸਟੱਫ ਤੇ ਇਹਦੀ ਰੇਂਜ ਸਾਢੇ ਸੱਤ ਸੌ ਰੁਪਈਆ ਸੂਟ ਦੀ। ਤੇ ਇਹ ਵੀ ਬਹੁਤ ਸੋਹਣੇ ਨੇ। ਇਹ ਆ ਗਿਆ ਪੈਰਟ ਟੋਨ ਦੇ ਵਿੱਚ ਸੂਟ ਆ ਗਿਆ ਇਹ। ਤੇ ਇਹਦੇ ਆਪਣੇ ਕੋਲ ਤਿੰਨ ਕਲਰ ਆਏ ਸੀਗੇ ਐਟ ਟਾਈਮ, ਮੇਰੇ ਕੋਲੇ ਦੋ ਕਲਰ ਨੇਗੇ ਇਹ। ਤੇ ਇਹਦਾ ਸਟੱਫ ਵੀ ਬਹੁਤ ਸੋਹਣਾ, ਸਾਰਾ ਆਲ ਓਵਰ ਸੂਟ ਤੁਹਾਨੂੰ ਮਿਲੂਗਾ। ਇਹ ਸਾਢੇ ਸੱਤ ਸੌ ਰੁਪਏ ਦੀ ਰੇਂਜ ਦੇ ਵਿੱਚ ਸੂਟ ਮਿਲੂਗਾ। ਕੁਆਲਿਟੀ ਤੁਹਾਨੂੰ ਪਤਾ ਹੀ ਹੈ ਵੀ ਮਠਾੜੂ ਸ਼ਾਪ ਦੇ ਉੱਤੇ ਜਦੋਂ ਆਪਾਂ ਤੁਸੀਂ ਵਿਜ਼ਿਟ ਕਰਦੇ ਹੋ, ਬਹੁਤ ਹੀ ਟੌਪ ਦੀ ਤੇ ਕਲਾਸੀਕਲ ਕੱਪੜਾ ਤੁਹਾਨੂੰ ਮਿਲਦਾ। ਤੇ ਡਿਜ਼ਾਈਨ ਵੀ ਇਹਦੇ ਇੱਕ ਡਿਫਰੈਂਟ ਡਿਫਰੈਂਟ ਜਿਹੇ ਨੇ। ਤੇ ਇਹ ਪੈਰਟ ਟੋਨ ਦੇ ਵਿੱਚ ਸੂਟ ਸੀਗਾ, ਇਹਦੇ ਵਿੱਚ ਤੁਹਾਨੂੰ ਤਿੰਨ ਸੂਟ ਜਿਹੜੇ ਹੈਗੇ ਮਿਲ ਜਾਣਗੇ। ਆਹ ਲਓ ਜੀ, ਇਹ ਪੈਰਟ ਵਾਲਾ ਸੀਗਾ, ਇਹਦੇ ਵਿੱਚ ਤੁਹਾਨੂੰ ਤਿੰਨ ਸੂਟ ਮਿਲ ਜਾਣਗੇ। ਤੇ ਜੇ ਕਿਸੇ ਨੇ ਭੈਣ ਨੇ ਮੇਰੀ ਨੇ ਬੁਟੀਕ ਵਾਸਤੇ ਸੂਟ ਲੈਣੇ ਹੁੰਦੇ ਆ ਤਿਆਰ ਕਰਨ ਵਾਸਤੇ, ਇਹ ਸਾਡਾ ਰਿਟੇਲ ਦਾ ਰੇਟ ਹੈ, ਹੋਲਸੇਲ ਦੇ ਰੇਟ ਜਿਹੜੇ ਸਾਡੇ ਅਲੱਗ ਤੁਹਾਨੂੰ ਲੱਗਣਗੇ। ਤੇ ਇੱਕ ਇਹਦੇ ਵਿੱਚ ਆ ਗਿਆ ਕਲਰ ਸਰਦਈ, ਇਹ ਸਰਦਈ ਟੋਨ ਦੇ ਵਿੱਚ ਹੈਗਾ। ਆ ਲਓ ਜੀ, ਇਹ ਵਾਲਾ ਸਰਦਈ ਟੋਨ ਦੇ ਵਿੱਚ ਹੈ ਤੇ ਇਹਦਾ ਵੀ ਕੰਟਰਾਸਟ ਕੰਬੀਨੇਸ਼ਨ ਬਹੁਤ ਬਹੁਤ ਪਿਆਰਾ ਹੈ। ਗਲੇ ਦੇ ਉੱਤੇ ਵਰਕ ਕਰਕੇ ਬੁਟੀਕ ਤੇ ਸੂਟ ਬਹੁਤ ਸੋਹਣੇ ਰੈਡੀ ਹੁੰਦੇ ਨੇ, ਬਹੁਤ ਹੀ ਸੋਹਣੇ ਬਣ ਜਾਂਦੇ ਨੇ ਸੂਟ ਇਹ ਤੇ ਇੰਨਾ ਸੋਹਣਾ ਸੂਟ ਪਾਇਆ ਜੱਚਦਾ। ਆ ਲਓ ਜੀ, ਇਹਦੇ ਵਿੱਚ ਵੀ ਤੁਹਾਨੂੰ ਤਿੰਨ ਸੂਟ ਜਿਹੜੇ ਇੱਕ ਪ੍ਰਿੰਟ ਦੇ ਮਿਲ ਜਾਣਗੇ। ਇਹਦੇ ਵਿੱਚ ਤਿੰਨ ਕਲਰ ਸੀਗੇ, ਇੱਕ ਰੋਲ ਮੇਰੇ ਕੋਲੋਂ ਸਾਰਾ ਕਿਸੇ ਦੁਕਾਨਦਾਰ ਭੈਣ ਨੇ ਲੈ ਲਿਆ ਸੀਗਾ। ਤੇ ਆਹ ਲਓ ਜੀ, ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ। ਅਗਲਾ ਮੈਂ ਤੁਹਾਨੂੰ ਸੂਟ ਦਿਖਾਉਣੀ ਹੈ, ਮੇਰੇ ਕੋਲੇ ਜਾਰਜੱਟ ਤੇ ਆਈ ਆਰੀ ਵਰਕ, ਜਿਹੜੀ ਮੈਂ ਇੱਕ ਸਾਲ ਤੋਂ ਸੇਲ ਕਰ ਰਹੀ ਹਾਂ। ਇਹਦਾ ਮੈਂ ਸ਼ੋਅ ਜਿਹੜਾ ਹੈਗਾ ਤੁਹਾਨੂੰ ਪਹਿਲੀ ਵਾਰ ਕੀਤਾ, ਕਿਉਂਕਿ ਸਾਡੀ ਮਠਾੜੂ ਸ਼ਾਪ ਦੇ ਰੂਲ ਨੇ, ਕਈ ਜਿਹੜੇ ਪ੍ਰਿੰਟ ਹੁੰਦੇ ਨੇ ਅਸੀਂ ਬਹੁਤ ਸਮਾਂ ਸੇਲ ਕਰ ਦਿਆਂਗੇ ਤੇ ਲਾਸਟ ਦੇ ਉੱਤੇ ਆ ਕੇ ਅਸੀਂ ਕਸਟਮਰ ਨੂੰ ਦਿਖਾਉਂਦੇ ਆਂਗੇ। ਇਹ ਕੁਆਲਿਟੀ ਜਿਹੜੀ ਬ੍ਰਾਂਡਡ ਹੈਗੀ, ਬਹੁਤ ਹੀ ਸੋਹਣਾ ਇਹਦਾ ਸਟੱਫ ਹੈ। ਪਿਓਰ ਜਾਰਜੱਟ ਦੀ ਸ਼ਰਟ ਮਿਲੂਗੀ ਤੁਹਾਨੂੰ ਤੇ ਜਿਹੜੀ ਕੁਆਲਿਟੀ ਹੈ ਇਹ ਰਸ਼ੀਆ ਦੀ ਮਿਲੂਗੀ। ਬਹੁਤ ਹੀ ਟੌਪ ਦਾ ਸਟੱਫ ਇਹਦਾ ਹੈਗਾ ਕੱਪੜਾ, ਸਟੱਫ ਇਹਦਾ ਬਹੁਤ ਫਾਈਨ ਕੁਆਲਿਟੀ ਹੈ ਇਹ ਤੇ ਕੱਪੜਾ ਲਿਸ਼ ਲਿਸ਼ ਕਰਦਾ ਹੈ। ਇਹ ਮੈਂ ਬਹੁਤ ਸੇਲ ਕਰਦੀ ਹਾਂ। ਇਹ ਵੀ ਆਰੀ ਵਰਕ ਦਾ ਪਿਓਰ ਪਿਓਰ ਜਿਹੜਾ ਜਾਰਜੱਟ ਦਾ ਸਟੱਫ ਹੈ। ਇਦਾਂ ਤੁਸੀਂ ਦੇਖੋਗੇ ਨਾ, ਆ ਨੇੜੇ ਕਰਕੇ ਜ਼ੂਮ ਕਰਕੇ ਦਿਖਾਈ, ਇਹ ਪਿਓਰ ਜਾਰਜੱਟ ਦਾ ਸਟੱਫ ਹੈ, ਲਾਈਨਿੰਗ ਦੇ ਨਾਲ ਸੂਟ ਤਿਆਰ ਹੋਊਗਾ। ਜਿਹੜੀ ਸਲਵਾਰ ਤੁਹਾਨੂੰ ਇਹਦੇ ਨਾਲ ਮਿਲੂਗੀ ਢਾਈ ਮੀਟਰ ਦੀ, ਤਾਂ ਇਹ ਸ਼ਰਟ ਪੀਸ ਮਿਲੂਗਾ ਤੁਹਾਨੂੰ ਤੇ ਪਿਓਰ ਜਾਰਜੱਟ ਦਾ ਮਿਲੂਗਾ। ਇਦਾਂ ਇਹਦੇ ਨਾਲ ਨੈਚੁਰਲ ਦੀ ਪਿਓਰ ਨੈਚੁਰਲ ਦੀ ਕਰੇਪ ਮਿਲੂਗੀ, ਤਿੰਨ ਮੀਟਰ ਸਲਵਾਰ ਦਾ ਕੱਪੜਾ ਮਿਲੂਗਾ ਤੇ ਜਿਹੜਾ ਦੁਪੱਟਾ ਉਹ ਵੀ ਫਾਈਨ ਕੁਆਲਿਟੀ ਦਾ ਮਿਲੂਗਾ ਤੇ ਦੁਪੱਟਾ ਪਿਓਰ ਜਾਰਜੱਟ ਦਾ ਹੋਊਗਾ। ਤੇ ਇਹਦੇ ਬਹੁਤ ਹੀ ਸੋਹਣੇ ਕਲਰ ਨੇ ਤੇ ਇਹ ਮੇਰੇ ਕੋਲੇ ਵੀਹ ਸੂਟ ਪੱਚੀ ਸੂਟ ਆਉਂਦੇ ਨੇ ਤੇ ਜਦੀ ਸੇਲ ਹੋ ਜਾਂਦੇ ਨੇਗੇ। ਬਹੁਤ ਹੀ ਸੋਹਣੀ ਕੁਆਲਿਟੀ ਹੈ, ਢਾਈ ਮੀਟਰ ਦਾ ਪਿਓਰ ਜਾਰਜੱਟ ਦਾ ਤੁਹਾਨੂੰ ਦੁਪੱਟਾ ਮਿਲੂਗਾ। ਬਹੁਤ ਹੀ ਸੋਹਣਾ ਸਟੱਫ ਹੈ, ਦੁਪੱਟਾ ਇੰਨਾ ਹਲਕਾ ਹੈ ਤੇ ਇੰਨਾ ਸੋਹਣਾ ਹੈਗਾ, ਬਹੁਤ ਸੌਫਟ ਵਾਲਾ ਦੁਪੱਟਾ ਹੈਗਾ। ਤੇ ਇਹ ਸੂਟ ਦਾ ਰੇਟ ਰਹੂਗਾ ਸਾਢੇ ਪੱਚੀ ਸੌ ਰੁਪਿਆ ਤੇ ਇਹਦੇ ਚੋਂ ਸੌ ਰੁਪਿਆ ਅਸੀਂ ਕਸਟਮਰ ਜਦੋਂ ਦੁਕਾਨ ਤੇ ਲੈਣ ਆਊਗਾ, ਜੇ ਤਾਂ ਤੁਸੀਂ ਆਨਲਾਈਨ ਮੰਗਾਉਣਾ ਇਹਦਾ ਸਾਢੇ ਪੱਚੀ ਸੌ ਰੁਪਿਆ ਰੇਟ ਰਹੂਗਾ, ਕੋਰੀਅਰ ਚਾਰਜ ਸਾਡਾ ਫ੍ਰੀ ਹੁੰਦਾ। ਤੇ ਜਿਹੜਾ ਦੁਕਾਨ ਤੇ ਵਿਜ਼ਿਟ ਕਰਕੇ ਸੂਟ ਨੂੰ ਲਊਗਾ ਉਹਨੂੰ ਅਸੀਂ ਸੌ ਰੁਪਿਆ ਲੈਸ ਕਰਦੇ ਹੁੰਦੇ ਆ ਇਸ ਸੂਟ ਦੇ ਵਿੱਚੋਂ। ਤੇ ਇਹਦੇ 'ਚ ਐਟ ਏ ਟਾਈਮ ਮੇਰੇ ਕੋਲ ਦੋ ਕਲਰ ਨੇ, ਮੈਂ ਜਾਂਦੀ ਜਾਂਦੀ ਦਿਖਾ ਦਿਆਂ ਤੁਹਾਨੂੰ। ਤੇ ਇੱਕ ਅੱਧੇ ਦਿਨ 'ਚ ਦੁਬਾਰਾ ਮਾਲ ਮੇਰੇ ਕੋਲੇ ਫੇਰ ਦੁਬਾਰਾ ਤੋਂ ਆਉਣ ਵਾਲਾ ਹੈ। ਇਹ ਸਭ ਬਹੁਤ ਸੇਲ ਹੋ ਰਿਹਾ ਹੈਗਾ। ਤੇ ਇਹ ਵੀ ਆਰੀ ਵਰਕ ਦਾ ਹੈਗਾ। ਆਹ ਲਓ ਜੀ, ਆਹ ਇਹਦਾ ਜਾਮਨੀ ਕਲਰ ਆ ਗਿਆ ਤੇ ਕਲਰ ਵੀ ਇਹਦੇ ਬਹੁਤ ਪਿਆਰੇ ਨੇਗੇ, ਕਲਰ ਬਹੁਤ ਸੋਹਣੇ ਨੇ। ਸਟੱਫ ਜਿੱਦਾਂ ਆਪਾਂ ਲਾਈਨਿੰਗ ਲਾ ਕੇ ਬਣਾਉਣਾ ਨਾ, ਇਦਾਂ ਵੀ ਸਟੱਫ ਦਾ ਸੂਟ ਦਾ ਪਾਏ ਦਾ ਪਤਾ ਨਹੀਂ ਲੱਗਦਾ, ਇੰਨਾ ਸੋਹਣਾ ਹੈ। ਸਾਰਾ ਆਰੀ ਵਰਕ ਇਹਦਾ ਕੰਮ ਕੀਤਾ ਹੋਇਆ ਹੈਗਾ ਤੇ ਸਲਵਾਰਾਂ ਇਹਨਾਂ ਨਾਲ ਪਿਓਰ ਨੈਚੁਰਲ ਦੀਆਂ ਲੱਗੀਆਂ ਹੋਈਆਂ ਨੇ, ਪਿਓਰ ਨੈਚੁਰਲ ਨੈਚੁਰਲ ਕਰੇਪ ਦਾ ਸਟੱਫ ਹੈ ਇਹ। ਤੇ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦੋਨਾਂ ਦੇ ਦਿਖਾਉਣੀ ਆ ਕਿਉਂਕਿ ਇਹ ਬਹੁਤ ਹੀ ਸੋਹਣਾ ਸਟੱਫ ਹੈ, ਵਿਆਹ ਪਾਰਟੀ ਵਾਸਤੇ ਇੰਨਾ ਵਧੀਆ ਹੈ। ਤੇ ਇਹਦੇ ਵਿੱਚ ਡਿਜ਼ਾਈਨ ਮੇਰੇ ਕੋਲੇ ਆਰੀ ਵਰਕ ਤੋਂ ਬਿਨਾਂ ਓਰੀਜਨਲ ਜਾਰਜੱਟ ਦੇ ਵਿੱਚ ਬਹੁਤ ਸਾਰੇ ਆਏ ਪਏ ਨੇ, ਕਿਉਂ ਕਈ ਵਾਰੀ ਆਪਾਂ ਵੀਡੀਓ ਲੰਬੀ ਹੋ ਜਾਂਦੀ ਹੈ, ਦਿਖਾਇਆ ਨਹੀਂ ਜਾਂਦਾ। ਆਹ ਲਓ ਜੀ, ਇਹਦਾ ਸੀਗਾ ਡਾਰਕ ਪਰਪਲ ਜਿਹਾ ਇਹਦਾ ਕਲਰ, ਇਹ ਵਾਲਾ ਦੁਪੱਟਾ ਸੀ। ਇਹਨਾਂ ਸਾਈਜ਼ ਬਹੁਤ ਵੱਡੇ ਆ, ਢਾਈ ਢਾਈ ਮੀਟਰ ਦੇ ਇਹ ਦੁਪੱਟੇ ਨੇਗੇ। ਤੇ ਇਹਨਾਂ ਦਾ ਤੁਹਾਨੂੰ ਦੱਸਿਆ ਵੀ ਜਦੋਂ ਤੁਸੀਂ ਦੁਕਾਨ ਤੇ ਵਿਜ਼ਿਟ ਕਰਕੇ ਲਓਗੇ ਸਾਢੇ ਚੌਵੀ ਸੌ ਦਾ ਸੂਟ ਮਿਲੂਗਾ, ਆਨਲਾਈਨ ਤੁਸੀਂ ਮੰਗਾਓਗੇ ਸਾਢੇ ਪੱਚੀ ਸੌ ਦਾ ਮਿਲੂਗਾ। ਇਹ ਵਾਲਾ ਸੂਟ ਤੁਸੀਂ ਘਰ ਬੈਠ ਕੇ ਮੰਗਾ ਸਕਦੇ ਹੋ, ਜਦੋਂ ਦੁਕਾਨ ਤੇ ਵਿਜ਼ਿਟ ਕਰਨਾ ਤੁਸੀਂ ਇੱਕ ਵਾਰੀ ਮੈਨੂੰ ਫੋਨ ਜ਼ਰੂਰ ਕਰਨਾ, ਕਿਉਂਕਿ ਰੁਝੇਵੇਂ ਹੁੰਦੇ ਨੇ ਜ਼ਿੰਦਗੀ ਦੇ, ਬੰਦਾ ਇੱਧਰ ਉੱਧਰ ਜਾ ਸਕਦਾ। ਇੱਕ ਸਾਡੇ ਕੋਲੇ ਔਰਗੈਂਜਾ ਦਾ ਸਟੱਫ ਆਇਆ, ਇਹ ਮੇਰੇ ਕੋਲੇ ਸੈਂਪਲ ਆਇਆ ਸੀ, ਅੱਜ ਮੈਂ ਤੁਹਾਨੂੰ ਦਿਖਾ ਦਿਆਂ। ਤੇ ਇੱਕ ਅੱਧੇ ਦਿਨ ਚ ਮੇਰੇ ਕੋਲੇ ਬਹੁਤ ਸਾਰਾ ਮਾਲ ਇਹਦਾ ਆਉਣ ਵਾਲਾ ਹੈ। ਇਹ ਸਾਰਾ ਹੈਂਡ ਵਰਕ ਦਾ ਸੂਟ ਹੈ। ਆਹ ਲਓ ਜੀ, ਇਹ ਪਿਓਰ ਔਰਗੈਂਜਾ ਦਾ ਸਟੱਫ ਹੈ, ਇਹਦੇ ਉੱਤੇ ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੈ। ਸਾਢੇ ਤੇਤੀ ਸੌ ਰੁਪਿਆ ਇਸ ਦਾ ਰੇਟ ਰਹੂਗਾ ਤੇ ਬਹੁਤ ਹੀ ਸੋਹਣਾ ਇੱਕ ਫਾਈਨ ਕੁਆਲਿਟੀ ਹੈ ਇਹਦੀ, ਬਹੁਤ ਸੋਹਣਾ ਸਟੱਫ ਹੈ ਇਹ। ਤੇ ਇਹਦੇ ਨਾਲ ਜਿਹੜਾ ਸਲਵਾਰ ਦਾ ਕੱਪੜਾ ਹੈ ਉਹ ਵੀ ਪਿਓਰ ਕਰੇਪ ਦਾ ਲੱਗਿਆ ਹੋਇਆ ਹੈ, ਬਹੁਤ ਸੋਹਣਾ ਸਟੱਫ ਹੈ। ਤੇ ਸਲਵਾਰ ਦੇ ਪੌਂਚਿਆਂ ਦੇ ਉੱਤੇ ਵੀ ਇਦਾਂ ਤੁਹਾਨੂੰ ਵਰਕ ਮਿਲੂਗਾ। ਬਹੁਤ ਹੀ ਸੋਹਣਾ ਸੂਟ ਹੈ ਇਹ, ਆਪਾਂ ਪਾਰਟੀ ਵੇਅਰ ਸੂਟ ਇਹਨੂੰ ਤਿਆਰ ਕਰ ਸਕਦੇ ਆਂਗੇ, ਸਾਰਾ ਹੈਂਡ ਵਰਕ ਦਾ ਸੂਟ ਹੈ। ਤੇ ਇਹਦੇ ਨਾਲ ਜਿਹੜਾ ਦੁਪੱਟਾ ਓਰੀਜਨਲ ਔਰਗਾਂਜਾ ਦਾ ਲੱਗਿਆ ਹੋਇਆ, ਉਹ ਦੁਪੱਟਾ ਵੀ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ। ਬਹੁਤ ਹੀ ਸੋਹਣਾ ਦੁਪੱਟਾ ਹੈ, ਢਾਈ ਮੀਟਰ ਦਾ ਸਾਈਜ਼ ਦੁਪੱਟੇ ਦਾ ਹੋਊਗਾ।
ਐਦਾਂ ਸੀਗਾ, ਖੜ ਜਾ। ਆ ਲਓ ਜੀ, ਇਹ ਦੁਪੱਟੇ ਦਾ ਸਾਈਜ਼ ਪੂਰਾ ਢਾਈ ਮੀਟਰ ਦਾ, ਸਾਢੇ ਤੇਤੀ ਸੌ ਰੁਪਏ ਦਾ ਸੂਟ ਹੈ ਇਹ। ਇਹ ਸਿਰਫ ਮਠਾੜੂ ਸ਼ਾਪ ਤੋਂ ਮਿਲਣਾ, ਕਿਉਂਕਿ ਸਾਡੇ ਕੋਲੇ ਅਲੱਗ ਜਿਹੀਆਂ ਵੈਰਾਈਟੀਆਂ ਹੁੰਦੀਆਂ ਨੇ ਤੇ fancy ਸੂਟ ਸਾਡੇ ਕੋਲੇ ਬਹੁਤ ਹੀ ਵਧੀਆ ਕੁਆਲਿਟੀ ਦੇ ਹੁੰਦੇ ਨੇ ਤੇ ਜ਼ਿਆਦਾਤਰ ਅਸੀਂ ਬ੍ਰਾਂਡਡ ਕੰਪਨੀਆਂ ਨਾਲ ਡੀਲ ਕਰਦੇ ਹਾਂ, ਨਾਨ ਬ੍ਰਾਂਡਡ ਕੱਪੜਾ ਅਸੀਂ ਬਹੁਤ ਘੱਟ ਸੇਲ ਕਰਦੇ ਹਾਂ। ਸਾਡੇ ਕੋਲੇ ਬਹੁਤ ਕਸਟਮਰ ਜਿਹੜੇ ਪੜ੍ਹੇ ਲਿਖੇ ਤੇ ਅੱਛੇ ਅੱਛੇ ਕਸਟਮਰ ਨੇਗੇ। ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਤੁਸੀਂ ਵੀਡੀਓ ਨੂੰ ਦੇਖਣ ਸਾਰ ਸ਼ੇਅਰ ਜ਼ਰੂਰ ਕਰਨਾ ਹੈ, ਰਿਸ਼ਤੇਦਾਰੀਆਂ 'ਚ, ਮਾਮੀਆਂ, ਮਾਸੀਆਂ, ਭੂਆ ਕੋਲੇ ਜ਼ਰੂਰ ਸ਼ੇਅਰ ਕਰਿਓ। ਚੈਨਲ ਤੇ ਆਉਣ ਵਾਲੇ ਨਵੇਂ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ ਤੇ ਅਗਲੀ ਵੀਡੀਓ ਆਪਾਂ ਇੱਕ ਨਿਊ ਸਟੱਫ ਦੇ ਨਾਲ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਫੇਰ ਹਾਜ਼ਰ ਹੋਵਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।